ਮਾਹੌਲ ਵਿਗਾੜਨ ਦੇ ਲਈ ਪੰਜਾਬ ਸਰਕਾਰ ਨੇ ਭਈਏ ਵੀ ਇਕੱਠੇ ਕਰੇ ਹੋਏ ਆ।
ਪਾਣੀ ਬਚਾਉਣ ਲਈ ਪੂਰੇ ਪੱਬਾਂ ਭਾਰ ਹੋ ਤੁਸੀਂ?
ਪੂਰੇ ਪੂਰੇ ਵੀਰੇ, ਜਿੱਥੇ ਤੱਕ ਵਾਹ ਲੱਗੀ ਉੱਥੇ ਤੱਕ ਲਾ ਦਾਂਗੇ। ਪਾਣੀ ਖਾਤਰ ਜਾਨ ਵਾਰ ਦਾਂਗੇ। ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਆ। ਕੈਂਸਰ ਦੇ ਮਰੀਜ਼ ਦੇਖ ਲਓ ਤੁਸੀਂ ਕਿੰਨੇ ਆ। ਮਾਂ-ਬਾਪ, ਬੱਚੇ, ਰਿਸ਼ਤੇਦਾਰ ਉਹਨਾਂ ਦੇ ਪਾਣੀ ਨਹੀਂ ਪੀਂਦੇ। ਪੂਰਾ ਸਰੇਆਮ ਧੱਕਾ ਕਰਦੀ ਆ ਪੰਜਾਬ ਪੁਲਿਸ ਵੀਰੇ। ਮੈਂ ਕਹਿੰਦਾ ਵੀਰੇ, ਦਿੱਲੀ ਵਾਂਗੂ ਪੱਕਾ ਧਰਨਾ ਵੀ ਲੱਗ ਸਕਦਾ ਉਰੇ। ਸੰਭਾਵਨਾ ਇਹੋ ਜਿਹੀ ਬਣੀ ਹੋਈ ਹੈ ਜਿਹੜੇ ਹਿਸਾਬ ਨਾਲ ਪੰਜਾਬ ਪੁਲਿਸ ਇੰਨਾ ਧੱਕਾ ਕਰ ਰਹੀ ਆ।
ਜੋ ਬਿਆਨ ਵੋਟਾਂ ਤੋਂ ਪਹਿਲਾਂ ਸੀਗੇ ਕਿ ਗੰਦੇ ਨਾਲੇ ਨੂੰ ਬੰਦ ਕਰਾਓ, ਹੁਣ ਉਹਨਾਂ ਦੇ ਬਿਆਨ ਉਲਟ ਹੋ ਗਏ ਆ। ਹੁਣ ਉਹ ਬੰਦ ਕਰਾਉਣ ਵਾਲਿਆਂ ਦੇ ਖਿਲਾਫ ਹੋ ਗਿਆ ਹੈ। ਘੱਟੋ ਘੱਟ ਕਈ ਬੱਸਾਂ ਭਰ ਕੇ ਇਹ ਲੈ ਚੁੱਕੇ ਆ, ਇੱਥੋਂ ਬੰਦਿਆਂ ਨੂੰ ਲੈ ਜਾ ਚੁੱਕੇ ਆ। ਸ਼ਰਮ ਕਰਨੀ ਚਾਹੀਦੀ ਹੈ ਭਗਵੰਤ ਮਾਨ ਨੂੰ ਤੇ ਉਹਦੇ ਮੰਤਰੀਆਂ ਨੂੰ। ਉਹਨਾਂ ਦੀ ਬਿਆਨਬਾਜ਼ੀ ਪੁਰਾਣੇ ਅਕਾਲੀ ਕਾਂਗਰਸੀਆਂ ਤੋਂ ਵੀ ਮਾੜੀ ਹੋ ਗਈ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਲੁਧਿਆਣਾ 'ਚ ਮੌਜੂਦ ਹਾਂ। ਲੁਧਿਆਣਾ ਦੇ ਵੇਰਕਾ ਚੌਂਕ ਦੇ ਵਿੱਚ ਪਹਿਲਾਂ ਤਾਂ ਕਾਫੀ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਵੀ ਆਗੂ ਪਹੁੰਚ ਰਹੇ ਸੀ, ਉਹਨਾਂ ਨੂੰ ਬੱਸਾਂ ਵਿੱਚ ਡੱਕ ਕੇ ਇੱਥੋਂ ਲਿਜਾਇਆ ਗਿਆ, ਪਰ ਉਸ ਤੋਂ ਬਾਅਦ ਇੱਕ ਵੱਡਾ ਇਕੱਠ ਹੋ ਚੁੱਕਿਆ ਵੇਰਕਾ ਚੌਂਕ ਲੁਧਿਆਣਾ ਵਿਖੇ, ਜਿੱਥੇ ਪੂਰੀ ਤਰ੍ਹਾਂ ਸੜਕ ਜਾਮ ਕਰ ਦਿੱਤੀ। ਵੱਡੀ ਗਿਣਤੀ 'ਚ ਨੌਜਵਾਨ ਵੀ ਪਹੁੰਚੇ ਨੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਵੀ ਆਪਦੇ ਸਖਤ ਪ੍ਰਬੰਧ ਕੀਤੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇੱਧਰ ਬੈਰੀਕੇਡਿੰਗ ਲੱਗੀ ਹੋਈ ਆ, ਕਾਫੀ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਮੌਜੂਦ ਆ ਤੇ ਦੂਜੇ ਪਾਸੇ ਨੌਜਵਾਨ ਆਗੂ ਨੇ ਉਹ ਜਿਹੜੇ ਪਹੁੰਚੇ ਹੋਏ ਨੇ। ਲਗਾਤਾਰ ਗਿਣਤੀ ਵੱਧ ਰਹੀ ਆ। ਤਸਵੀਰਾਂ ਦੇਖੋ ਕਿ ਪੂਰੀ ਤਰ੍ਹਾਂ ਸੜਕ ਜਾਮ ਕਰਤੀ ਵੇਰਕਾ ਚੌਂਕ ਦੀ ਇੱਥੇ ਵੱਡੀ ਗਿਣਤੀ 'ਚ, ਕਿਉਂਕਿ ਪਹਿਲਾਂ ਬਹੁਤ ਇਕੱਠ ਘੱਟ ਸੀ, ਪਰ ਉਸ ਤੋਂ ਬਾਅਦ ਇਕੱਠ ਵੱਡੀ ਗਿਣਤੀ 'ਚ ਵੱਧ ਰਿਹਾ ਨੌਜਵਾਨਾਂ ਦਾ। ਅਤੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਦੇ ਵੀ ਸਖਤ ਪ੍ਰਬੰਧ ਨੇ। ਵਾਟਰ ਕੈਨਨ ਦੀਆਂ ਗੱਡੀਆਂ ਵੀ ਪੁਲਿਸ ਪ੍ਰਸ਼ਾਸਨ ਨੇ ਇੱਕ ਪਾਸੇ ਲਗਾ ਦਿੱਤੀਆਂ ਹਨ ਕਿ ਕੁਝ ਵੀ ਕਿਸ ਤਰੀਕੇ ਨਾਲ ਇਸ ਧਰਨੇ ਪ੍ਰਦਰਸ਼ਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਨੇ ਕਾਫੀ ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਪਹੁੰਚੇ ਸੀ ਉਹਨਾਂ ਨੂੰ ਬੱਸਾਂ 'ਚ ਵੀ ਡੱਕਿਆ ਗਿਆ ਤੇ ਉਸ ਤੋਂ ਬਾਅਦ ਇੱਥੇ ਵੇਰਕਾ ਚੌਂਕ ਦੇ ਵਿੱਚ ਵੱਡਾ ਇਕੱਠ ਹੋਇਆ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਵੇਰਕਾ ਚੌਂਕ ਲੁਧਿਆਣਾ ਦੀਆਂ, ਜਿੱਥੇ ਵੱਡੀ ਗਿਣਤੀ 'ਚ ਨੌਜਵਾਨ ਵੀ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਪਾਣੀ ਦਾ ਮੁੱਦਾ, ਪਾਣੀ ਬਚਾਇਆ ਜਾ ਸਕਦਾ ਹੈ ਪਰ ਬਣਾਇਆ ਨਹੀਂ ਜਾ ਸਕਦਾ। ਬਾਈ ਜੀ ਉਰੇ ਬੈਨਰ ਲੈ ਕੇ ਪਹੁੰਚੇ ਹੋਏ ਨੇ। ਬਾਈ ਜੀ, ਸਲੋਗਨ ਲੈ ਕੇ ਪਹੁੰਚੇ ਹੋ, ਪਾਣੀ ਬਚਾਉਣ ਲਈ ਪੂਰੇ ਪੱਬਾਂ ਭਾਰ ਹੋ ਤੁਸੀਂ?
ਪੂਰੇ ਪੂਰੇ ਵੀਰੇ, ਜਿੱਥੇ ਤੱਕ ਵਾਹ ਲੱਗੀ ਉੱਥੇ ਤੱਕ ਲਾ ਦਾਂਗੇ। ਹਾਂਜੀ।
ਹੁਣ ਉਰੇ ਦਾ ਮਾਹੌਲ ਕਿਵੇਂ ਲੱਗ ਰਿਹਾ ਤੁਹਾਨੂੰ? ਇੱਕ ਪਾਸੇ ਪੁਲਿਸ, ਦੂਜੇ ਪਾਸੇ ਤੁਸੀਂ ਵਾਟਰ ਕੈਨਨ ਦੀ ਗੱਡੀ ਆ ਗਈ, ਜੇ ਬੁਛਾੜਾਂ ਸ਼ੁਰੂ ਕਰਤੀਆਂ ਤਾਂ ਕਿਵੇਂ ਬਚਾਅ ਕਰੋਗੇ?
ਜਾਨ ਵਾਰ ਦਾਂਗੇ ਜਾਨ ਵੀਰੇ, ਪਾਣੀ ਖਾਤਰ ਜਾਨ ਵਾਰ ਦਾਂਗੇ। ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਆ। ਕੈਂਸਰ ਦੇ ਮਰੀਜ਼ ਦੇਖ ਲਓ ਤੁਸੀਂ ਕਿੰਨੇ ਆ। ਤੁਸੀਂ ਆਪ ਵੀ ਸਿਆਣੇ ਹੋ।
ਪੁਲਿਸ ਪ੍ਰਸ਼ਾਸਨ ਕਾਫੀ ਰੋਕੇ ਨੇ, ਕਾਫੀ ਪਹਿਲਾਂ ਬੱਸਾਂ 'ਚ ਵੀ ਡੱਕੇ ਗਏ ਨੇ, ਪਰ ਉਸ ਤੋਂ ਬਾਅਦ ਇਕੱਠ ਕਾਫੀ ਹੋ ਗਿਆ ਹੁਣ ਇੱਥੇ।
ਵੀਰੇ, ਪੁਲਿਸ ਪ੍ਰਸ਼ਾਸਨ ਬਿਲਕੁਲ ਪੂਰਾ ਧੱਕਾ ਕਰ ਰਹੀ ਹੈ। ਪੰਜਾਬ ਪੁਲਿਸ ਪੂਰਾ ਧੱਕਾ ਕਰਦੀ ਹੈ ਕਿਉਂਕਿ ਉਹਨਾਂ ਦੇ ਬੱਚੇ ਪਾਣੀ ਨਹੀਂ ਪੀਂਦੇ। ਮਾਂ-ਬਾਪ, ਬੱਚੇ, ਰਿਸ਼ਤੇਦਾਰ ਉਹਨਾਂ ਦੇ ਪਾਣੀ ਨਹੀਂ ਪੀਂਦੇ। ਪੂਰਾ ਸਰੇਆਮ ਧੱਕਾ ਕਰਦੀ ਹੈ ਪੰਜਾਬ ਪੁਲਿਸ ਵੀਰੇ। ਹਾਂਜੀ।
ਤੁਸੀਂ ਕਦੋਂ ਤੱਕ ਉਰੇ ਲੱਖਾ ਸਿਧਾਣਾ ਵੀ ਪਹੁੰਚ ਸਕਦੇ ਨੇ, ਤਾਂ ਵੇਟ ਹੋ ਰਹੀ ਆ ਜਾਂ ਕਿਵੇਂ ਕਿਵੇਂ ਦੀ ਪਲੈਨਿੰਗ ਰਹਿਣੀ?
ਮੈਂ ਕਹਿੰਦਾ ਵੀਰੇ, ਦਿੱਲੀ ਵਾਂਗੂ ਪੱਕਾ ਧਰਨਾ ਵੀ ਲੱਗ ਸਕਦਾ ਉਰੇ। ਸੰਭਾਵਨਾ ਇਹੋ ਜਿਹੀ ਬਣੀ ਹੋਈ ਹੈ ਜਿਹੜੇ ਹਿਸਾਬ ਨਾਲ ਪੰਜਾਬ ਪੁਲਿਸ ਇੰਨਾ ਧੱਕਾ ਕਰ ਰਹੀ ਆ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਵਸੰਤ ਸਿੰਘ ਵੀਰ ਜੀ।
ਹਾਂਜੀ, ਪਹੁੰਚੇ ਹੋਏ ਹੋ ਪਾਣੀ ਬਚਾਉਣ ਵਾਲੇ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਕਿਵੇਂ ਲੱਗਦਾ ਮਾਹੌਲ ਹੁਣ ਦਾ?
ਮਾਹੌਲ ਦੇਖੋ ਜੀ, ਪੰਜਾਬੀ ਜਿੰਨੇ ਆ ਸਕਦੇ ਸੀ ਉਹਨਾਂ ਨੇ ਆਪਣੀ ਜ਼ਮੀਰ ਦਿਖਾਈ ਆ, ਪਹੁੰਚੇ ਆ। ਜਿੱਦਾਂ ਕਿਸਾਨ ਧਰਨੇ ਵਿੱਚ ਬੱਲੇ ਬੱਲੇ ਕਰਾਈ ਸੀ, ਇੱਥੇ ਵੀ ਪੂਰੀ ਰੌਣਕਾਂ ਹੈ ਜੀ। ਬਾਕੀ ਜਿਹੜਾ ਪ੍ਰਸ਼ਾਸਨ ਨੇ, ਭਗਵੰਤ ਮਾਨ ਸਾਹਿਬ ਨੇ ਜਿਹੜੀ ਆਪਣੀ ਡਿਊਟੀ ਨਿਭਾਣੀ ਹੈ, ਉਹ ਤਾਂ ਉਹਨਾਂ ਨੇ ਵੈਸੇ ਹੀ ਜੋ ਬਿਆਨ ਵੋਟਾਂ ਤੋਂ ਪਹਿਲਾਂ ਸੀਗੇ ਕਿ ਗੰਦੇ ਨਾਲੇ ਨੂੰ ਬੰਦ ਕਰਾਓ, ਹੁਣ ਉਹਨਾਂ ਦੇ ਬਿਆਨ ਉਲਟ ਹੋ ਗਏ ਆ। ਹੁਣ ਉਹ ਬੰਦ ਕਰਾਉਣ ਵਾਲਿਆਂ ਦੇ ਖਿਲਾਫ ਹੋ ਗਿਆ ਹੈ। ਹੁਣ ਦੇਖੋ ਤੁਸੀਂ, ਘੱਟੋ ਘੱਟ ਨਹੀਂ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਪੁਲਿਸ ਪਹੁੰਚ ਚੁੱਕੀ ਆ, ਹਜ਼ਾਰਾਂ ਦੇ ਹਿਸਾਬ ਨਾਲ ਇਹਨਾਂ ਦੇ ਔਜ਼ਾਰ ਪਹੁੰਚ ਚੁੱਕਿਆ ਹੈ। ਸਾਡੇ ਜਿਹੜੇ ਕਿਸਾਨ ਹੈ ਜਾਂ ਨੌਜਵਾਨ ਹੈ ਜਾਂ ਪੰਜਾਬੀ ਆ, ਤੁਸੀਂ ਵੀ ਦੇਖ ਸਕਦੇ ਹੋ ਆਰਾਮ ਨਾਲ ਬੈਠੇ ਆ ਰੋਡ ਉੱਤੇ ਬੰਦ ਕੀਤੇ, ਕਿਉਂਕਿ ਇਹਨਾਂ ਨੇ ਸ਼ੁਰੂਆਤ ਕੀਤੀ, ਘੱਟੋ ਘੱਟ ਕਈ ਬੱਸਾਂ ਭਰ ਕੇ ਇਹ ਲੈ ਚੁੱਕੇ ਆ, ਇੱਥੋਂ ਬੰਦਿਆਂ ਨੂੰ ਲੈ ਜਾ ਚੁੱਕੇ ਆ, ਤੋਂ ਰਸਤੇ 'ਚ ਵੀ ਰੋਕਿਆ ਜਾ ਰਿਹਾ ਹੈ ਜਿਹੜੇ ਲੋਕ ਆ ਰਹੇ ਆ। ਸੋ ਭਾਵ ਕਹਿਣ ਦਾ ਹੈ, ਜੇ ਪੰਜਾਬ ਪੁਲਿਸ ਧੱਕਾ ਕਰਦੀ ਆ ਤੇ ਮਸਲਾ ਤਾਂ ਵਧਣਾ ਹੀ ਹੈ।
ਹੁਣ ਨਹੀਂ ਤੁਹਾਨੂੰ ਲੱਗਦਾ ਕਿ ਸਖਤ ਹੋ ਗਿਆ, ਬੈਰੀਕੇਡਿੰਗ ਲੱਗ ਗਈ, ਵਾਟਰ ਕੈਨਨ ਉੱਥੇ ਪਹੁੰਚ ਚੁੱਕੀ ਆ, ਵੀ ਸਖਤ ਹੋ ਗਿਆ ਕੰਮ?
ਬਹੁਤ ਹੀ ਜ਼ਿਆਦਾ ਸਖਤ ਹੋ ਗਿਆ ਹੈ। ਸਾਨੂੰ ਤਾਂ ਇੱਥੇ ਤੱਕ ਪਤਾ ਲੱਗਦਾ ਇੱਕ ਪਾਸੇ ਮਾਹੌਲ ਵਿਗਾੜਨ ਦੇ ਲਈ ਪੰਜਾਬ ਸਰਕਾਰ ਨੇ ਭਈਏ ਵੀ ਇਕੱਠੇ ਕਰੇ ਹੋਏ ਆ ਤਾਜਪੁਰ ਰੋਡ ਤੇ। ਤੁਸੀਂ ਇਹ ਮਸਲਾ ਦੇਖੋ ਕਿੱਧਰ ਨੂੰ ਜਾ ਰਿਹਾ, ਜਦ ਕਿ ਪੰਜਾਬ ਸਰਕਾਰ ਨੂੰ ਆਮ ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਇਹਨਾਂ ਨੂੰ ਖੁਦ ਨੂੰ ਪਤਾ ਹੈ 2 ਸਾਲ ਤੋਂ ਵੱਧ ਇਹਨਾਂ ਦੀ ਸਰਕਾਰ ਨਹੀਂ, ਸ਼ਰਮ ਕਰਨੀ ਚਾਹੀਦੀ ਹੈ ਭਗਵੰਤ ਮਾਨ ਨੂੰ ਤੇ ਉਹਦੇ ਮੰਤਰੀਆਂ ਨੂੰ, ਜਿਨ੍ਹਾਂ ਦੀ ਸਪੋਰਟ ਇੱਕ ਟਾਈਮ ਅਸੀਂ ਵੀ ਕਰੀ ਸੀ। ਇਹ ਗੱਲ ਛੱਡ ਦੋ ਕਿ ਅਸੀਂ ਨਹੀਂ, ਅਸੀਂ ਉਹਨਾਂ ਦੇ ਪਿਆਰਾਂ ਨੇ ਭਾਸ਼ਣ ਦੇਖ ਕੇ ਕਰੀ ਸੀ ਕਿ ਇਹਨਾਂ ਦੇ ਦੰਦ ਦਿਖਾਉਣ ਵਾਲੇ ਕੁਝ ਹੋਰ ਸੀ ਤੇ ਖਾਣ ਵਾਲੇ ਕੁਝ ਹੋਰ ਨਿਕਲੇ।
ਤੁਸੀਂ ਜਦੋਂ ਸੀਐਮ ਭਗਵੰਤ ਮਾਨ ਦੀ ਉਹ ਸਟੇਟਮੈਂਟ ਸੁਣੀ ਹੋਣੀ ਕਿ ਪਾਣੀ ਨੂੰ ਬਚਾਵਾਂਗੇ ਆਪਾਂ, ਬਹੁਤ ਵਧੀਆ, ਕਿ ਜੇ ਮੁੱਖ ਮੰਤਰੀ ਬਣ ਕੇ ਪਾਣੀ ਨੂੰ ਬਚਾਉਣਗੇ, ਤੁਹਾਡੇ ਮਨ 'ਚ ਹੈਗੀ ਸੀ ਗੱਲ ਇਹ?
ਬਿਲਕੁਲ, ਸਾਨੂੰ ਤਾਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੀ ਪੰਜਾਬੀਅਤ ਵੱਲੋਂ ਸੁਣਦੇ ਸੀ। ਅਸੀਂ ਉਦੋਂ ਇਹਨਾਂ ਧਰਨਿਆਂ 'ਚ ਪਿਛਲੇ 7-8 ਸਾਲ ਤੋਂ ਝਾੜੂ ਦੇ ਨਾਲ ਸੀਗੇ, ਇਹਨਾਂ ਦੀ ਪਾਰਟੀ ਦੇ ਨਾਲ ਸੀਗੇ, ਸਪੋਰਟਰ ਸੀਗੇ। ਈਵਨ ਕਿ ਹਰਜੋਤ ਬੈਂਸ ਵਰਗੇ ਮੰਤਰੀਆਂ ਦੇ ਨਾਲ ਰਹੇ ਹਾਂ, ਕਿਉਂਕਿ ਉਹਨਾਂ ਨੂੰ ਜਿਤਾਉਣ ਦੇ ਲਈ ਪੂਰਾ ਜ਼ੋਰ ਲਗਾਇਆ ਹੈ। ਪਰ ਅੱਜ ਦੀ ਡੇਟ ਦੇ ਵਿੱਚ ਉਹਨਾਂ ਦੀ ਬਿਆਨਬਾਜ਼ੀ ਪੁਰਾਣੇ ਅਕਾਲੀ ਕਾਂਗਰਸੀਆਂ ਤੋਂ ਵੀ ਮਾੜੀ ਹੋ ਗਈ ਹੈ। ਤੁਸੀਂ ਕਹਿ ਸਕਦੇ ਹੋ ਇਹ ਦਿੱਲੀ ਦੀ ਸਰਕਾਰ ਹੀ ਆ ਗਈ ਹੈ ਇੱਥੇ, ਜੋ ਦਿੱਲੀ ਜੋ ਚਾਹੁੰਦੀ ਹੈ ਉਹੀ ਇਹ ਕਰਦੇ ਆ। ਤੇ ਪੰਜਾਬ ਦਾ ਖਜ਼ਾਨਾ ਅਰਬਾਂ ਖਰਬਾਂ ਰੁਪਈਆ ਜੋ ਕਿ ਪੰਜਾਬ ਦੇ ਵਿੱਚੋਂ ਲੁੱਟਿਆ ਪੁੱਟਿਆ ਜਾ ਰਿਹਾ ਤੇ ਦਿੱਲੀ ਪਹੁੰਚਾਇਆ ਜਾ ਰਿਹਾ ਜਾਂ ਅਦਰ ਸਟੇਟਾਂ 'ਚ ਪਹੁੰਚਾਇਆ ਜਾ ਰਿਹਾ, ਇਸ ਗੱਲ ਤੋਂ ਅੱਜ ਕੋਈ ਵਾਂਝਾ ਨਹੀਂ। ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਕੱਲ ਅਕਾਲ ਤਖਤ ਦੇ ਸਾਹਮਣੇ ਇਹ ਸਾਬਤ ਕਰਤਾ ਕਿ ਮੈਂ ਦੋਸ਼ੀ ਹਾਂ ਤੇ ਉਸ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਹੈ ਮਿਲੇ, ਉਸੇ ਤਰ੍ਹਾਂ ਇਹਨਾਂ ਨਾਲ ਵੀ ਹੋਣਾ। ਪੰਜਾਬ ਦੇ ਲੋਕ ਬਖਸ਼ਦੇ ਕਿਸੇ ਨੂੰ ਨਹੀਂ, ਇਤਿਹਾਸ ਗਵਾਹ ਹੈ ਸਾਡਾ, ਤੁਸੀਂ ਵੀ ਜਾਣਦੇ ਹੋ, ਤੁਸੀਂ ਪੱਤਰਕਾਰ ਹੋ, ਤੁਹਾਡੇ ਬਹੁਤ ਬਹੁਤ ਧੰਨਵਾਦ ਆ, ਤੁਸੀਂ ਪੰਜਾਬ ਦੀ ਆਵਾਜ਼ ਨੂੰ ਲੋਕਾਂ ਦੇ ਕੰਨਾਂ ਤੱਕ ਲੈ ਕੇ ਜਾ ਰਹੇ ਹੋ।
ਪਰ ਬਾਈ ਜੀ, ਵਪਾਰੀ ਨੇ ਜਿਹੜੇ ਉਹ ਵੀ ਸਾਹਮਣੇ ਆਏ ਨੇ, ਕੈਮਰੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਲੱਖਾ ਸਿਧਾਣਾ ਤਾਂ ਬਲੈਕਮੇਲਰ ਹੈ, ਇਹ ਤਾਂ ਪੈਸੇ ਇਕੱਠ ਕਰੀ ਜਾਂਦੇ ਨੇ, ਅਸੀਂ GST ਦਿੰਦੇ ਹਾਂ ਜੀ।
ਜੀ ਆ, GST ਵੀ ਦਿੰਦੇ ਆ, ਪੈਸਾ ਵੀ ਦਿੰਦੇ, ਗੌਰਮੈਂਟ ਨੂੰ ਦੇਣਾ ਵੀ ਪੈਣਾ ਹੈ। ਦੇਖੋ ਜੀ, ਜੇ ਤੁਸੀਂ ਕਰੋੜ ਦਾ ਕੰਮ ਕਰਨਾ, 10 ਲੱਖ ਦਾ ਟੈਕਸ ਜਾਣਾ ਹੀ ਜਾਣਾ, ਪਰ ਸਰਕਾਰ ਉਹਨਾਂ ਦੀਆਂ ਹਦਾਇਤਾਂ ਸੰਵਿਧਾਨ ਦੇ ਅੰਦਰ ਲਿਖੀਆਂ ਹੋਈਆਂ, ਅਸੀਂ ਨਹੀਂ ਲਿਖਦੇ ਪਏ ਬੈਠ ਬੈਠ ਕੇ। ਜਾਂ ਇਹ 1947 ਜਦੋਂ ਭਾਰਤ ਆਜ਼ਾਦ ਹੋਇਆ, ਕਿੱਦਾਂ ਤੁਸੀਂ ਇੰਡਸਟਰੀ ਲਗਾਣੀ ਹੈ, ਕਿੰਨੀ ਜਗ੍ਹਾ ਤੇ ਲਗਾਣੀ ਹੈ, ਕਿੰਨਾ ਤੁਸੀਂ ਪਾਣੀ ਪ੍ਰਦੂਸ਼ਣ ਗਲਤ ਕਰ ਸਕਦੇ ਹੋ ਜਾਂ ਹਵਾ ਨੂੰ ਗੰਦਾ ਕਰ ਸਕਦੇ ਹੋ, ਇਹ ਹਦਾਇਤਾਂ ਕੀ ਉਹ ਪੂਰੀਆਂ ਕਰ ਰਹੇ ਹਨ? ਜੇ ਤਾਂ ਉਹ ਕਰ ਰਹੇ ਹਨ, ਫਿਰ ਤਾਂ ਇੰਨਾ ਪ੍ਰਦੂਸ਼ਣ ਪੰਜਾਬ 'ਚ ਹੋਵੇ ਹੀ ਨਾ।
ਅੱਜ ਤੁਹਾਨੂੰ ਵੀ ਪਤਾ ਹੈ, ਸੰਵਿਧਾਨਕ ਤੌਰ ਤੇ ਤੁਸੀਂ ਨੋਟ ਕਰੋ, ਤੁਸੀਂ ਵੀ ਜਾਣਦੇ ਹੋ, ਤੁਸੀਂ ਪੱਤਰਕਾਰ ਹੋ ਜਾਂ ਪ੍ਰਸ਼ਾਸਨ ਵੀ ਜਾਣਦਾ ਹੈ ਕਿ 2 ਨੰਬਰ ਦੇ ਵਿੱਚ ਕਿੰਨਾ ਕੰਮ ਚੱਲਦਾ ਹੈ। ਜੇ ਕਿਸੇ ਦੇ ਉੱਤੇ ਜਿਹੜੇ ਆ ਪ੍ਰਦੂਸ਼ਣ ਰੋਕਣ ਵਾਲਾ ਜਿਹੜਾ ਮਹਿਕਮਾ ਹੈ, ਇਹ ਕਿੰਨਾ ਕੁ ਕੰਮ ਕਰਦਾ ਹੈ? ਤੁਸੀਂ ਇਹਨਾਂ ਦੇ ਦਫ਼ਤਰਾਂ 'ਚ ਜਾ ਕੇ ਦੇਖ ਲਓ, ਜਿੱਥੇ ਛਾਪਾਮਾਰੀ ਕਰਨੀ ਆ, ਉੱਤੇ ਬਾਅਦ ਅਗਾਂਹ ਤੇ ਦੇਖਿਓ ਤੁਸੀਂ, ਜੇ 10 ਲੱਖ ਦਾ ਜੁਰਮਾਨਾ ਹੋਇਆ, ਅਗਲੇ ਨੇ 2 ਲੱਖ ਦੇ ਕੇ ਛੁੱਟ ਜਾਣਾ। ਸਰਕਾਰੀ ਖਜ਼ਾਨੇ 'ਚ ਵੀ ਪੈਸਾ ਨਹੀਂ ਜਾਣਾ ਤੇ ਸਰਕਾਰ ਦਾ ਵੀ ਕੋਈ ਭਲਾ ਨਹੀਂ ਹੋਣਾ, ਲੋਕਾਂ ਦਾ ਵੀ ਕੋਈ ਭਲਾ। ਉਲਟਾ ਉਹਨਾਂ ਨੇ ਕਾਰੋਬਾਰੀ ਨੇ ਆਪਣਾ ਗੰਦ ਜਿਹੜਾ ਏ ਉਹ ਧਰਤੀ ਦੇ ਵਿੱਚ ਸੁੱਟੀ ਜਾਣਾ। ਸੋ ਸੰਵਿਧਾਨਕ ਤੌਰ ਤੇ ਵੀ ਇਹ ਸਹੀ ਨਹੀਂ ਚੱਲ ਰਹੇ।
ਪਰ ਜਦੋਂ ਪਾਣੀ ਨੂੰ ਦੇਖਦੇ ਆ, ਪਾਣੀ ਤਾਂ ਬਿਲਕੁਲ ਪੂਰਾ ਕਾਲਾ ਪਾਣੀ ਆ, ਮਿਲਦਾ ਉਹ ਸਤਲੁਜ ਦਰਿਆ 'ਚ, ਜਿੱਥੇ ਫਿਰ ਪਹੁੰਚਦਾ ਉੱਥੇ ਤਾਂ ਨੁਕਸਾਨ ਕਰਦਾ ਵੱਡਾ।
ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜਾ ਗਟਰਾਂ ਦਾ ਪਾਣੀ ਹੁੰਦਾ ਹੈ, ਉਹ ਤਾਂ ਮੰਨ ਲਓ ਗਟਰਾਂ ਦਾ ਪਾਣੀ ਆ ਗਿਆ, ਉਹ ਉਸ ਤੋਂ ਇਲਾਵਾ ਤੁਸੀਂ ਤਾਜਪੁਰ ਰੋਡ ਤੇ ਲੁਧਿਆਣੇ ਦੇ ਲੱਗਦੀਆਂ ਘੱਟੋ ਘੱਟ 10-15 ਕਿਲੋਮੀਟਰ ਦੀ ਰੇਂਜ ਵਿੱਚ ਜਾ ਕੇ ਵੇਖਿਓ, ਉੱਥੇ ਜਿਹੜਾ ਫੈਕਟਰੀਆਂ ਏ ਦਰਿਆ ਦੇ ਕੰਢੇ ਤੇ ਲੱਗੀਆਂ ਹੋਈਆਂ, ਉਹ ਸਾਰੀਆਂ ਫੈਕਟਰੀਆਂ ਦਾ ਇੱਕੋ ਹੀ ਕੰਮ ਹੈ, ਕੈਮੀਕਲ ਵਿੱਚ ਸੁੱਟਣਾ, ਤੇਜ਼ਾਬ ਵਿੱਚ ਸੁੱਟਣਾ। ਸੋ ਉਹੀ ਕੈਮੀਕਲ ਤੇਜ਼ਾਬ ਹੈ ਜਿਹੜਾ ਉਹ ਕੈਂਸਰ ਦਾ ਕਾਰਨ ਬਣ ਰਿਹਾ। ਤੇ ਦੂਸਰੀ ਗੱਲ, ਸਤਲੁਜ 'ਚ ਪਹਿਲਾਂ ਹੀ ਕਿੰਨਾ ਕੁ ਪਾਣੀ ਆ? ਤੁਸੀਂ ਸਤਲੁਜ ਦਾ ਪਾਣੀ ਛੱਡਿਆ ਕਿੱਥੇ ਆ? ਪੰਜਾਬ 84 ਤੋਂ ਬਾਅਦ ਜਦੋਂ ਜੰਗ ਸਾਡੀ 84 'ਚ ਜਿਹੜੀ ਜੰਗ ਸੀ ਸਤਲੁਜ ਦੇ ਪਾਣੀ ਦੀ ਸੀ ਜਾਂ ਜੋ SYL ਦੇ ਪਾਣੀ ਦੀ ਸੀ, ਤੇ ਮੁੱਦਾ ਤਾਂ ਉੱਥੇ ਹੀ ਖੜਾ ਏ। ਉਦੋਂ ਵੀ ਪਾਣੀ ਦੀ ਲੜਾਈ ਸੀ, ਅੱਜ ਵੀ ਪਾਣੀ ਦੀ ਲੜਾਈ ਆ। ਉਹ ਮੈਂ ਪੋਸਟਰ ਪੜ੍ਹਿਆ, ਤੁਸੀਂ ਵੀ ਵੇਖਿਆ ਏ, ਬੋਤਲਾਂ ਤੱਕ ਪਹੁੰਚ ਗਏ ਆ ਖੂਹਾਂ ਤੋਂ, ਹੈਨਾ, ਦਰਿਆਵਾਂ ਤੋਂ ਖੂਹ ਤੇ ਆਏ, ਖੂਹਾਂ ਤੋਂ ਬੋਤਲਾਂ ਤੇ ਆ ਗਏ। ਅੱਜ ਮੇਰੇ ਹੱਥ 'ਚ ਬੋਤਲ ਆ। ਸੋ ਇਹ ਕਿਉਂ ਆਈ ਹੈ ਤੁਹਾਨੂੰ ਵੀ ਪਤਾ ਹੈ। ਇਹ ਤਾਂ ਹੀ ਆਈ ਹੈ ਨਾ, ਇਹ ਸਾਨੂੰ ਮਜਬੂਰ ਕੀਤਾ ਗਿਆ। ਇੰਨਾ ਗੰਦਾ ਪਾਣੀ ਹੈ, ਸਾਨੂੰ ਫਿਲਟਰ ਲਵਾਉਣੇ ਪੈਣੇ, ਉਹਨਾਂ ਫਿਲਟਰਾਂ ਦੇ ਵਿੱਚੋਂ ਪਾਣੀ ਹੈ। 10 ਇਹ ਇੱਕ ਬੋਤਲ, ਮੈਂ RO ਦਾ ਕੰਮ ਕਰਦਾ ਸੀਗਾ, ਮੇਰਾ ਆਪ ਦਾ ਕੰਮ ਸੀ। ਇਸ 1 ਲੀਟਰ ਬੋਤਲ ਨੂੰ ਤਿਆਰ ਕਰਨ ਦੇ ਲਈ ਇੱਕ RO 6 litre ਪਾਣੀ ਖਰਾਬ ਕਰਦਾ ਹੈ, ਮਿਨੀਮਮ 6 ਲੀਟਰ। ਜੇ RO ਘਟੀਆ ਹੈ, ਦੇਸੀ ਆ, ਤੇ ਫਿਰ ਉਹਨੇ 8 ਲੀਟਰ ਪਾਣੀ ਖਰਾਬ ਕਰਨਾ ਹੈ। ਹਿਸਾਬ ਲਗਾ ਲਓ RO ਦਾ ਪਾਣੀ ਕਿੰਨਾ, ਮਤਲਬ ਨਾਰਮਲ ਪਾਣੀ ਦੇ ਵਿੱਚੋਂ ਪਾਣੀ ਕੱਢਣ ਦੇ ਲਈ 8 ਲੀਟਰ ਪਾਣੀ ਸਾਨੂੰ ਖਰਾਬ ਕਰਨਾ ਪੈ ਰਿਹਾ।
ਉਹ ਹਾਲਾਤ ਐਵੇਂ ਦੇ ਬਣ ਗਏ ਅੱਜ ਕੱਲ੍ਹ।
ਬਿਲਕੁਲ ਜੀ, ਬਹੁਤ ਜ਼ਿਆਦਾ ਗੰਦਗੀ ਆ। ਦੇਖੋ ਜੀ, ਸਾਰੀਆਂ ਚੀਜ਼ਾਂ ਦੇ ਹੱਲ ਹੈਗੇ, ਵੱਡੀਆਂ ਵੱਡੀਆਂ ਇੰਡਸਟਰੀਆਂ ਵੀ ਚੱਲ ਸਕਦੀਆਂ ਏ, ਪਰ ਹਰੇਕ ਚੀਜ਼ ਦੇ ਹੱਲ ਦੇ ਨਾਲ ਸਰਕਾਰ ਦਾ ਫਰਜ਼ ਹੈ ਜਿਹੜਾ ਉਹ ਸਰਕਾਰ ਨਹੀਂ ਨਿਭਾ ਰਹੀ। ਸਾਡੇ ਲੋਕ ਜਾਗਰੂਕ ਨਹੀਂ ਹੈਗੇ ਕਿਉਂਕਿ ਐਜੂਕੇਸ਼ਨ ਘੱਟ ਹੈ, ਉਹਦੇ ਕਰਕੇ ਜਾਗਰੂਕਤਾ ਘੱਟ ਹੈ ਕਿ ਅਸੀਂ ਪਾਣੀ ਕਿਵੇਂ ਬਚਾ ਸਕਦੇ। ਕਿਉਂਕਿ ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਲੋਕ ਦੇਸ਼ ਤਰੱਕੀ ਕਰ ਗਏ ਆ, ਉਹਨਾਂ ਨੇ ਨਾਲ ਵਾਤਾਵਰਨ ਵੀ ਸੰਭਾਲਿਆ। ਸਵਿਟਜ਼ਰਲੈਂਡ ਤੋਂ ਵੱਧ ਤਰੱਕੀ ਤਾਂ ਨਹੀਂ ਅਸੀਂ ਕਰੀ, ਉਹਨਾਂ ਨੇ ਆਪਣੇ ਬਿਲਡਿੰਗਾਂ ਦੇ ਵਿੱਚ ਵੀ ਦਰਖਤ ਉਗਾਏ ਆ, ਪਾਣੀ ਦੇ ਸੁਵਿਧਾ ਵਧੀਆ ਕੀਤਾ ਹੈ। ਉੱਥੇ ਤੁਸੀਂ ਇੱਥੇ ਤਾਂ ਪਾਣੀ ਪੂਜਿਆ ਜਾਂਦਾ ਹੈ, ਨਦੀਆਂ ਪੂਜੀਆਂ ਜਾਂਦੀਆਂ, ਉੱਥੇ ਤਾਂ ਕੁਛ ਵੀ ਨਹੀਂ ਪੂਜਿਆ ਜਾਂਦਾ। ਤੇ ਉੱਥੇ ਦੇ ਹਾਲਾਤ ਵੇਖ ਲਓ ਤੇ ਇੱਥੇ ਦੇ ਹਾਲਾਤ। ਸਾਡੇ ਲੋਕ, ਪੰਜਾਬ ਦੇ ਲੋਕ ਬਾਹਰ ਕਿਉਂ ਜਾ ਰਹੇ ਆ? ਇਹ ਬਚੇ ਖੁਚੇ ਪੰਜਾਬੀ ਆ। ਜੇ ਨਹੀਂ ਹੱਲ ਕਰੂਗੀਆਂ ਸਰਕਾਰਾਂ, ਇਹਨਾਂ ਨੇ ਵੀ ਚੱਲ ਜਾਣਾ। ਉਸ ਤੋਂ ਬਾਅਦ ਭਈਆਂ ਦਾ ਰਾਸਤਾ ਹੈਗਾ ਹੀ ਆ, ਤੇ ਰਾਸਤਾ ਭਈਆਂ ਦਾ ਹੀ ਆਣਾ ਜਿਸ ਹਿਸਾਬ ਨਾਲ ਇਹ ਲੱਗੇ ਹੋਏ ਆ।
ਬਿਲਕੁਲ, ਹੁਣ ਤੁਸੀਂ ਜਿਵੇਂ ਕਹਿ ਰਹੇ ਹੋ ਪਹਿਲਾਂ ਕਾਫੀ ਬੱਸਾਂ 'ਚ ਨੌਜਵਾਨਾਂ ਨੂੰ ਇੱਥੋਂ ਲੈ ਗਏ, ਜਿੰਨੇ ਕੁ ਆਉਂਦੇ ਸੀ ਲੈ ਜਾਂਦੇ ਸੀ, ਹੁਣ ਇਕੱਠ ਕਾਫੀ ਹੋ ਗਿਆ। ਹੁਣ ਕਿਵੇਂ ਲੱਗਦਾ, ਹੁਣ ਜੋ ਬੰਨ ਬਣਾਉਣਾ ਸੀ ਜਾਂ ਉਹ ਪਲੈਨਿੰਗ ਸੀ, ਉਹ ਕਿਵੇਂ ਦੀ ਰਹਿਣ ਵਾਲੀ ਆ?
ਦੇਖੋ, ਹਜੇ ਤਾਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੇ ਮੇਨ ਜਿਹੜੇ ਆਪਣੇ ਜਿਹੜੇ ਮੋਹਤਬਾਰ ਆ, ਬਹੁਤ ਪੁਲਿਸ ਦਾ ਪੂਰਾ ਪੁਰਜੋਰ ਜ਼ੋਰ ਲੱਗਾ ਹੋਇਆ ਕਿ ਜਿੱਦਾਂ ਤੁਸੀਂ ਵੀ ਜਾਣਦੇ ਹੋ, ਜਦੋਂ ਪਤਾ ਹੋਵੇ ਇਕੱਠ ਹੈ ਤੇ ਘਰੇ ਬੰਨ੍ਹ ਲਓ, ਤੇ ਸੋ ਰਸਤਿਆਂ 'ਚ ਰੋਕੇ ਜਾ ਰਹੇ ਆ, ਬੰਨੇ ਜਾ ਰਹੇ ਆ। ਜੇਕਰ ਉਹ ਸਾਰੇ ਇੱਥੇ ਪਹੁੰਚਦੇ ਆ ਤੇ ਉਹ ਅਗਲਾ ਜਿਹੜਾ ਫੈਸਲਾ ਲੈਣਗੇ, ਅਸੀਂ ਉਹਨਾਂ ਦੇ ਨਾਲ ਆ।
ਬਿਲਕੁਲ ਜੀ, ਸੋ ਨੌਜਵਾਨ ਨੇ ਜਿਹੜੇ ਪੂਰੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ ਵੇਰਕਾ ਚੌਂਕ ਲੁਧਿਆਣਾ 'ਚ, ਕਿਉਂਕਿ ਕਾਲ ਦਿੱਤੀ ਗਈ ਸੀ। ਪਹਿਲਾਂ ਤਾਂ ਪੁਲਿਸ ਪ੍ਰਸ਼ਾਸਨ ਨੇ ਕਾਫੀ ਇੱਥੋਂ ਬੱਸਾਂ ਭਰ ਕੇ ਇੱਧਰ ਉੱਧਰ ਖਿਲਾਰੇ ਗਏ ਨੇ, ਜੋ ਵੱਡਾ ਇਕੱਠ ਹੋ ਰਿਹਾ ਸੀ, ਪਰ ਉਸ ਤੋਂ ਬਾਅਦ ਹੁਣ ਵੱਡਾ ਇਕੱਠ ਹੋ ਚੁੱਕਿਆ ਵੇਰਕਾ ਚੌਂਕ 'ਚ ਅਤੇ ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਨੇ, ਸਮਾਜ ਸੇਵਕ ਨੇ, ਉਹ ਇੱਥੇ ਲਗਾਤਾਰ ਪਹੁੰਚ ਰਹੇ ਨੇ। ਗਿਣਤੀ ਲਗਾਤਾਰ ਵੱਧ ਰਹੀ ਹੈ। ਹੁਣ ਅਗਲਾ ਕੀ ਪਲੈਨਿੰਗ ਰਹਿਣ ਵਾਲੀ ਆ, ਅਗਲਾ ਕੀ ਜੋ ਵੀ ਇਸ ਇਕੱਠ ਨੇ ਕਿੱਧਰ ਨੂੰ ਜਾਣਾ ਜਾਂ ਬੰਨ ਲਗਾਉਣ ਦਾ ਜੋ ਵੀ ਪਲੈਨਿੰਗ ਸੀ ਉਹ ਕਿਸ ਤਰ੍ਹਾਂ ਦੀ ਰਹੇਗੀ, ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਹਸਨ ਜੁਬਰਾਜ ਨਾਲ ਅਮਨਦੀਪ ਸਿੰਘ ਮਾਝਾ, punjabi lok channel.